ਲਓ ਜੀ, ਅੱਜ ਤੁਹਾਨੂੰ ਅਸੀਂ ਖੀਰੇ ਦੀ ਸਬਜ਼ੀ ਬਣਾਉਣਾ ਦੱਸਦੇ ਹਾਂ ਅਤੇ ਇਹ ਗਰਮੀਆਂ ਦੇ ਵਿੱਚ ਠੰਡੀ ਹੁੰਦੀ ਹੈ, ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ। ਅਤੇ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਵੀ ਕਿਹੋ ਜਿਹਾ ਖੀਰਾ ਲੈਣਾ ਆਪਾਂ। ਖੀਰਾ ਆਪਾਂ ਪੱਕਿਆ ਹੋਇਆ ਲੈਣਾ, ਕੱਚਾ ਨਹੀਂ ਲੈਣਾ, ਨਾ ਹੀ ਆਪਾਂ ਚਾਈਨਾ ਦਾ ਜਿਹੜਾ ਖੀਰਾ, ਚਾਈਨਾ ਦਾ ਖੀਰਾ ਆਉਂਦਾ ਉਹ ਲੈਣਾ ਆਪਾਂ, ਅਤੇ ਦੇਸੀ ਖੀਰਾ ਲੈਣਾ ਆਪਾਂ। ਅਤੇ 5 ਮਿੰਟਾਂ 'ਚ ਬਣ ਜਾਂਦੀ ਹੈ ਇਹ ਅਤੇ ਬਹੁਤ ਹੀ ਟੇਸਟੀ ਬਣਦੀ ਹੈ। ਦੁੱਧ ਵਾਲੀ ਵੀ ਬਣਾ ਸਕਦੇ ਹੋ ਤੁਸੀਂ, ਸੁੱਕੀ ਵੀ ਬਣਾ ਸਕਦੇ ਹੋ। ਅਸੀਂ ਦੁੱਧ ਵਾਲੀ ਬਣਾਵਾਂਗੇ ਅੱਜ। ਇਸ ਤਰ੍ਹਾਂ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ, ਤੁਸੀਂ ਜ਼ਰੂਰ ਬਣਾ ਕੇ ਦੇਖਿਓ ਅਤੇ ਗਰਮੀਆਂ ਦੇ ਵਿੱਚ ਠੰਡੀ ਹੁੰਦੀ ਹੈ। ਅਤੇ ਚਲੋ ਜੀ, ਆਪਾਂ ਬਣਾਉਣਾ ਤੁਹਾਨੂੰ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਖੀਰੇ ਦੀ ਸਬਜ਼ੀ ਬਣਾਉਣੀ। ਦੇਖੋ, ਇਸ ਤਰ੍ਹਾਂ ਦਾ ਖੀਰਾ ਲੈਣਾ ਤੁਸੀਂ ਪੱਕਿਆ ਹੋਇਆ, ਅਤੇ ਆਪਾਂ ਖੀਰਾ ਕੱਟ ਕੇ ਧੋ ਲਿਆ। ਅਤੇ ਇੱਧਰ ਪਿਆਜ਼ ਹੈ, ਦੋ ਹਰੀਆਂ ਮਿਰਚਾਂ ਅਤੇ ਲਸਣ ਹੈ, ਉਹ ਆਪਾਂ ਕੱਟ ਲਈ ਹੈ। ਅਤੇ ਇੱਧਰ ਆਪਾਂ ਜੀਰਾ ਪਾਇਆ ਘਿਓ ਪਾ ਕੇ, ਅਤੇ ਹੁਣ ਆਪਾਂ ਪਿਆਜ਼ ਪਾ ਦਿਆਂਗੇ, ਲਸਣ, ਪਿਆਜ਼ ਅਤੇ ਦੋ ਹਰੀਆਂ ਮਿਰਚਾਂ ਸੀ ਛੋਟੀਆਂ ਛੋਟੀਆਂ। ਦੇਖੋ ਜੀ, ਆਪਾਂ ਟਮਾਟਰ ਪਾਉਣੇ ਨਹੀਂਗੇ ਕਿਉਂਕਿ ਆਪਾਂ ਦੁੱਧ ਪਾ ਕੇ ਬਣਾਉਣੀ ਆ ਸਬਜ਼ੀ, ਅਤੇ ਖੀਰੇ ਦੀ ਸਬਜ਼ੀ ਠੰਡੀ ਹੁੰਦੀ ਹੈ ਅਤੇ ਦੁੱਧ ਪਾ ਕੇ ਟੇਸਟੀ ਵੀ ਬਹੁਤ ਬਣਦੀ ਹੈ। ਅਤੇ ਤੁਸੀਂ ਵੀ ਬਣਾ ਕੇ ਵੇਖਿਓ। ਗਰਮੀ ਦੇ ਵਿੱਚ ਤਾਂ ਖੀਰੇ ਦੀ ਸਬਜ਼ੀ ਬਣਾਉਣੀ ਚਾਹੀਦੀ ਹੈ। ਜੇ ਤੁਸੀਂ ਸੁੱਕੀ ਬਣਾਉਣੀ ਹੈ, ਸੁੱਕੀ ਵੀ ਬਣ ਜਾਂਦੀ ਹੈ, ਵੀ ਦੁੱਧ ਨਾ ਪਾਉਂਗੇ। ਫਿਰ ਵੱਧ ਕੱਟ ਲਓ ਤੁਸੀਂ ਖੀਰੇ ਅਤੇ ਸੁੱਕੀ ਬਣਾ ਲਓ, ਟਮਾਟਰ ਪਾ ਲਓ ਵਿੱਚ। ਅਤੇ ਅਸੀਂ ਵੀ ਦੁੱਧ ਫਟ ਜੂਗਾ, ਇਸ ਕਰਕੇ ਟਮਾਟਰ ਪਾਉਂਦੇ ਨਹੀਂ ਹੈਗੇ। ਪਿਆਜ਼ ਭੁੱਜ ਜਾਣਗੇ ਥੋੜ੍ਹੇ ਜਿਹੇ, ਫਿਰ ਆਪਾਂ ਇਹ 'ਚ ਖੀਰੇ ਪਾਵਾਂਗੇ। ਅਸੀਂ ਇਹ 1.5 ਖੀਰਾ ਕੱਟਿਆ, ਤੁਸੀਂ ਇਹ 'ਚ 3 ਖੀਰੇ ਵੀ ਕੱਟ ਸਕਦੇ ਹੋ, ਸੁੱਕੀ ਬਣਾਉਣੀ ਉਹ ਆਪਦੇ ਪਰਿਵਾਰ ਦੇ ਹਿਸਾਬ ਨਾਲ। ਅਤੇ ਹੁਣ ਆਪਾਂ ਇਹਦੇ ਵਿੱਚ ਖੀਰੇ ਪਾਉਣੇ ਆ, ਥੋੜ੍ਹੇ ਜਿਹੇ ਰੋਸਟ ਕਰ ਲਾਂਗੇ, ਫਿਰ ਲੂਣ ਮਿਰਚ ਪਾਵਾਂਗੇ। ਇਸ ਤਰ੍ਹਾਂ ਥੋੜ੍ਹਾ ਜਿਹਾ ਰੋਸਟ ਕਰ ਲਈਏ ਆਪਾਂ। ਲਓ ਜੀ, ਆਪਣਾ ਰੋਸਟ ਹੋ ਗਿਆ। ਹੁਣ ਇਹ 'ਚ ਲੂਣ ਮਿਰਚ ਪਾਉਂਦੇ ਆਪਾਂ ਸਵਾਦ ਅਨੁਸਾਰ। ਥੋੜ੍ਹੀ ਜਿਹੀ ਮਿਰਚ ਪਾਵਾਂਗੇ, ਦੋ ਹਰੀਆਂ ਪਾਈਆਂ ਆਪਾਂ, ਥੋੜ੍ਹਾ ਜਿਹਾ ਬਸੌਰ ਪਾਵਾਂਗੇ ਅਤੇ ਧਨੀਆ ਪਾਊਡਰ ਪਾਵਾਂਗੇ। ਲਓ ਜੀ, ਜੇ ਤਾਂ ਤੁਸੀਂ ਸੁੱਕੀ ਸਬਜ਼ੀ ਬਣਾਉਣੀ ਹੈ ਤਾਂ ਇਹਨੂੰ ਹੋਰ ਤੁਸੀਂ ਰੋਸਟ ਕਰਕੇ ਫਿਰ ਲੂਣ ਮਿਰਚ ਪਾਉਣਾ। ਹੁਣ ਆਪਾਂ ਇਹ 'ਚ ਪਾਣੀ ਪਾਵਾਂਗੇ ਥੋੜ੍ਹਾ ਜਿਹਾ।
ਤੇ ਹੁਣ ਆਪਾਂ ਇਹਨੂੰ ਸਿਮ ਗੈਸ 'ਤੇ ਪਕਾ ਲਾਂਗੇ, ਫਿਰ ਤੁਹਾਨੂੰ ਦਿਖਾਉਂਦੇ ਜਦੋਂ ਦੁੱਧ ਪਾਇਆ। ਇਹਨੂੰ ਪਕਾ ਲੈਂਦੇ ਹਾਂ ਸਿਮ ਗੈਸ। ਚਲੋ ਜੀ, ਇਹਨੂੰ ਢੱਕ ਦਿੰਦੇ ਹਾਂ। ਲਓ ਜੀ, ਆਪਾਂ ਢੱਕ ਦਿੰਦੇ ਹਾਂ, ਸਿਮ ਗੈਸ 'ਤੇ ਪਕਾ ਲੈਂਦੇ, ਫਿਰ ਦਿਖਾਉਂਦੇ ਹਾਂ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ। ਦੇਖੋ, ਬਿਲਕੁਲ ਰਿੱਝੀ ਪਈ। ਹੁਣ ਦੁੱਧ ਪਾਉਂਦੇ ਹਾਂ ਇਹਦੇ ਵਿੱਚ ਆਪਾਂ। ਦੇਖੋ ਜੀ, ਦੁੱਧ ਪਾਉਂਦੇ ਹਾਂ। ਤੁਸੀਂ ਸੁੱਕੀ ਵੀ ਬਣਾ ਸਕਦੇ ਹੋ ਤੇ ਤਰੀ ਵਾਲੀ ਬਹੁਤ ਟੇਸਟੀ ਬਣਦੀ ਹੈ, ਨਾਲੇ ਠੰਡੀ ਹੁੰਦੀ ਹੈ ਸਬਜ਼ੀ। ਤੇ ਸੁੱਕੀ ਬਣਾ ਲਓ ਫਿਰ ਵੀ ਇਹ ਖੀਰੇ ਦੀ ਸਬਜ਼ੀ ਠੰਡੀ ਹੁੰਦੀ ਹੈ ਗਰਮੀਆਂ ਦੇ ਵਿੱਚ। ਤੇ ਹੁਣ ਇਹਨੂੰ ਆਪਾਂ ਉਬਾਲਾ ਦਵਾ ਲੈਣਾ ਦੁੱਧ ਨੂੰ, ਤੇ ਜਦੋਂ ਉਬਾਲਾ ਆ ਗਿਆ ਤੇ ਫਿਰ ਆਪਾਂ ਗੈਸ ਬੰਦ ਕਰ ਦੇਣਾ। ਇੱਕ ਉਬਾਲਾ ਦਵਾ ਲਓ, ਭਾਵੇਂ ਦੋ ਦਵਾ ਲਓ। ਤੇ ਆਪਾਂ ਸਿਰਫ ਅੱਧਾ ਕੁ ਗਲਾਸ ਦੁੱਧ ਦਾ ਪਾਇਆ ਇਹਦੇ ਵਿੱਚ, ਸਟੀਲ ਵਾਲਾ, ਤੇ ਇਹਨੂੰ ਉਬਾਲਾ ਆਉਣ ਦੇ। ਦੇਖੋ ਜੀ, ਉਬਾਲਾ ਆਉਣ ਲੱਗ ਗਿਆ ਤੇ ਸਬਜ਼ੀ ਬਣ ਕੇ ਤਿਆਰ ਹੈ। ਤੇ ਇਹ ਨਾ ਕੈਮਰੇ 'ਚ ਚਿੱਟੀ ਜਿਹੀ ਸਬਜ਼ੀ ਆ ਰਹੀ ਹੈ ਤੇ ਊਂ ਤਾਂ ਇਹਦਾ ਕਲਰ ਪੀਲਾ ਹੈ। ਦੇਖੋ ਜੀ, ਉੱਤੇ ਲਾਈਟ ਜਗੀ ਜਾਂਦੀ ਹੈ ਨਾ, ਇਸ ਕਰਕੇ ਸਬਜ਼ੀ ਦਾ ਕਲਰ ਬਹੁਤ ਸੋਹਣਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਦੇਖੋ ਜੀ, ਬਣ ਕੇ ਤਿਆਰ ਹੈ ਸਬਜ਼ੀ ਤੇ ਬਹੁਤ ਹੀ ਟੇਸਟੀ ਬਣਦੀ ਹੈ, ਤੁਸੀਂ ਵੀ ਬਣਾ ਕੇ ਦੇਖਣਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਘੰਟੀ ਬਟਨ ਜ਼ਰੂਰ ਦਬਾਉਣਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਕਲਰ ਇਹ ਜਿਹਾ ਜਿਵੇਂ ਇਹ ਕੜਛੀ ਦੇ ਵਿੱਚ ਆ ਰਿਹਾ, ਇੱਥੇ ਨਹੀਂ ਆ ਰਿਹਾ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਦੇਖੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।